ਰੈਡੀ। ਉਂਝ ਤਾਂ ਸਾਡੇ ਦੇਸ਼ ਦੀ ਸਿੱਖਿਆ ਪ੍ਰਣਾਲੀ ਚਿਰਾਂ ਤੋਂ ਮੁੰਨਾ ਭਾਈ ਪੈਦਾ ਕਰ ਰਹੀ ਹੈ, ਕਿਉਂਕਿ ਸਾਡੇ ਦੇਸ਼ ਵਿੱਚ ਪ੍ਰੀਖਿਆ ਤੋਂ ਪਹਿਲਾਂ ਪਰਚੇ ਲੀਕ ਹੋਣਾ ਕੋਈ ਨਵੀਂ ਗੱਲ ਨਹੀਂ ਹੈ, ਪਰ ਮੁੰਨਾ ਭਾਈ ਫਿਲਮ ਵਿੱਚ ਸੰਜੇ ਦੱਤ ਦੇ ਕਿਰਦਾਰ ਨੇ ਸਾਡੇ ਦੇਸ਼ ਦੀ ਸਿੱਖਿਆ ਪ੍ਰਣਾਲੀ ਦੀ ਚੰਗੀ ਤਰ੍ਹਾਂ ਪੋਲ ਖੋਲ੍ਹ ਕੇ ਰੱਖ ਦਿੱਤੀ ਸੀ। ਡੱਡੀ। ਨੀਟ ਅਤੇ ਨੈੱਟ ਦੀਆਂ ਪ੍ਰੀਖਿਆਵਾਂ ਦੇ ਪਰਚੇ ਲੀਕ ਹੋਣ ਦੀਆਂ ਘਟਨਾਵਾਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਹਨ ਕਿ ਹੁਣ ਪ੍ਰੀਖਿਆਵਾਂ ਦੇਣ ਲਈ ਪੜ੍ਹਨ ਦੀ ਘੱਟ ਲੋੜ ਹੈ, ਸਗੋਂ ਲੀਕ ਹੋਇਆ ਪ੍ਰਸ਼ਨ ਪੱਤਰ ਕਿੱਥੋਂ, ਕਦੋਂ ਅਤੇ ਕਿਸ ਕੋਲੋਂ ਮਿਲੇਗਾ, ਇਸ ਉੱਤੇ ਮਿਹਨਤ ਕਰਨ ਦੀ ਲੋੜ ਵੱਧ ਹੈ। ਡੰਡੀ। ਡਾਕਟਰੀ ਦੀ ਪੜ੍ਹਾਈ ਕਰ ਰਹੇ ਇੱਕ ਹੁਸ਼ਿਆਰ ਵਿਦਿਆਰਥੀ ਨੇ ਆਪਣੇ ਨਾਲ ਪੜ੍ਹਦੇ ਉਸ ਵਿਦਿਆਰਥੀ ਨੂੰ, ਜਿਸ ਨੇ ਗਲਤ ਢੰਗ ਨਾਲ ਮੈਡੀਕਲ ਦੀ ਪੜ੍ਹਾਈ ਵਿੱਚ ਦਾਖਲਾ ਲਿਆ ਹੋਇਆ ਸੀ, ਪੁੱਛਿਆ ਕਿ ਤੂੰ ਪੈਸੇ ਦੇ ਜ਼ੋਰ ਨਾਲ ਗਲਤ ਢੰਗ ਨਾਲ ਮੈਡੀਕਲ ਕਾਲਜ ਵਿੱਚ ਦਾਖਲਾ ਤਾਂ ਲੈ ਲਿਆ ਹੈ, ਤੂੰ ਡਾਕਟਰੀ ਦੀ ਪੜ੍ਹਾਈ ਦੀ ਡਿਗਰੀ ਵੀ ਹਾਸਲ ਕਰ ਲਵੇਂਗਾ, ਪਰ ਤੂੰ ਬਿਨਾਂ ਗਿਆਨ ਅਤੇ ਯੋਗਤਾ ਤੋਂ ਆਪਣੇ ਮਰੀਜ਼ਾਂ ਦਾ ਇਲਾਜ ਕਿਵੇਂ ਕਰੇਂਗਾ? ਪ੍ਰਸ਼ਨ ਚਿੰਨ੍ਹ। ਉਸ ਵਿਦਿਆਰਥੀ ਨੇ ਹੁਸ਼ਿਆਰ ਵਿਦਿਆਰਥੀ ਨੂੰ ਜਵਾਬ ਦਿੱਤਾ, ਮਿੱਤਰਾ, ਮੈਨੂੰ ਹਸਪਤਾਲ ਖੋਲ੍ਹਣ ਲਈ ਡਿਗਰੀ ਦੀ ਲੋੜ ਹੈ। ਡੰਡੀ। ਬਾਕੀ ਇਲਾਜ ਕਰਨ ਲਈ ਤੇਰੇ ਵਰਗੇ ਕਾਬਲ ਡਾਕਟਰ ਤਨਖਾਹ ਉੱਤੇ ਮਿਲ ਹੀ ਜਾਣਗੇ। ਡੰਡੀ। ਸਾਡੇ ਦੇਸ਼ ਵਿੱਚ ਜਿੰਨਾ ਰੌਲਾ ਪਰਚੇ ਲੀਕ ਰੈਡੀ ਹੋਣ ਉੱਤੇ ਪੈਂਦਾ ਹੈ, ਜੇਕਰ ਐਨਾ ਰੌਲਾ ਸਕੂਲਾਂ ਅਤੇ ਕਾਲਜਾਂ ਵਿੱਚ ਅਧਿਆਪਕਾਂ ਅਤੇ ਮੁਖੀਆਂ ਦੀਆਂ ਖਾਲੀ ਅਸਾਮੀਆਂ ਅਤੇ ਸਿੱਖਿਆ ਦੇ ਡਿੱਗ ਰਹੇ ਮਿਆਰ ਬਾਰੇ ਪੈਂਦਾ ਹੁੰਦਾ, ਤਾਂ ਪਰਚੇ ਲੀਕ ਹੋਣ ਦੀ ਨੌਬਤ ਹੀ ਪੈਦਾ ਨਹੀਂ ਹੋਣੀ ਸੀ। ਡੰਡੀ।
ਚੋਣਾਂ ਦੇ ਦਿਨਾਂ ਵਿੱਚ ਬਿਜਲੀ, ਪਾਣੀ, ਕਣਕ, ਹੋਰ ਚੀਜ਼ਾਂ ਮੁਫ਼ਤ ਹੋਣ ਅਤੇ ਹਜ਼ਾਰ ਰੁਪਈਆ ਨਾ ਦੇਣ ਦੀ ਚਰਚਾ ਤਾਂ ਹੁੰਦੀ ਹੈ, ਪਰ ਸਕੂਲਾਂ-ਕਾਲਜਾਂ ਵਿੱਚ ਹੋਣ ਵਾਲੀ ਨਕਲ, ਮਾੜੇ ਨਤੀਜਿਆਂ ਅਤੇ ਸਿੱਖਿਆ ਪ੍ਰਣਾਲੀ ਦੀਆਂ ਖਾਮੀਆਂ ਬਾਰੇ ਸਰਕਾਰਾਂ ਨੂੰ ਕਦੇ ਸਵਾਲ ਨਹੀਂ ਕੀਤਾ ਜਾਂਦਾ। ਡੰਡੀ। ਦੇਸ਼ ਦੀ ਨਵੀਂ ਸਿੱਖਿਆ ਨੀਤੀ ਕਾਰਨ ਸਿੱਖਿਆ ਦੀਆਂ ਜੜ੍ਹਾਂ ਵਿੱਚ ਦਿੱਤੇ ਜਾ ਰਹੇ ਤੇਲ ਬਾਰੇ ਕਦੇ ਸਵਾਲ ਖੜ੍ਹੇ ਨਹੀਂ ਕੀਤੇ ਜਾਂਦੇ। ਡੰਡੀ। ਲੀਕ ਹੋਏ ਪਰਚੇ ਤਦ ਹੀ ਵਿਕਦੇ ਹਨ ਜੇਕਰ ਬੱਚੇ ਅਤੇ ਉਹਨਾਂ ਦੇ ਮਾਪੇ ਖਰੀਦਦੇ ਹਨ। ਡੰਡੀ। ਪਰਚੇ ਇਸ ਲਈ ਵਾਰ-ਵਾਰ ਲੀਕ ਹੁੰਦੇ ਹਨ ਕਿਉਂਕਿ ਦੋਸ਼ੀਆਂ ਨੂੰ ਫੜਨ ਦੀ ਬਜਾਏ ਕਮੇਟੀਆਂ ਬਣਾ ਕੇ ਮਾਮਲਾ ਰਫ਼ਾ-ਦਫ਼ਾ ਕਰ ਦਿੱਤਾ ਜਾਂਦਾ ਹੈ। ਡੰਡੀ। ਇੱਕ ਉਚੇਰੀ ਸਿੱਖਿਆ ਦੀ ਪ੍ਰੀਖਿਆ ਲਈ ਇੱਕ ਕੁੜੀ ਨੇ ਲੱਖਾਂ ਰੁਪਏ ਖਰਚ ਕਰਕੇ ਕੋਚਿੰਗ ਲਈ। ਡੰਡੀ। ਸਾਰਾ ਸਾਲ ਜੀ ਤੋੜ ਮਿਹਨਤ ਵੀ ਕੀਤੀ। ਡੰਡੀ। ਕੁੜੀ ਅਤੇ ਉਸ ਦੇ ਮਾਪਿਆਂ ਨੂੰ ਪੂਰੀ ਉਮੀਦ ਸੀ ਕਿ ਉਹਨਾਂ ਦੀ ਧੀ ਚੰਗਾ ਰੈਂਕ ਲੈ ਕੇ ਪ੍ਰੀਖਿਆ ਪਾਸ ਕਰੇਗੀ। ਡੰਡੀ। ਪ੍ਰੀਖਿਆ ਤੋਂ ਦੋ ਦਿਨ ਪਹਿਲਾਂ ਕੁੜੀ ਨੂੰ ਉਸ ਦੀ ਸਹੇਲੀ ਦਾ ਫੋਨ ਆ ਗਿਆ ਕਿ ਪ੍ਰੀਖਿਆ ਦਾ ਲੀਕ ਹੋਇਆ ਪਰਚਾ ਮਿਲ ਰਿਹਾ ਹੈ, ਜੇਕਰ ਤੂੰ ਖਰੀਦਣਾ ਹੈ ਤਾਂ ਦੱਸ। ਡੰਡੀ। ਕੁੜੀ ਨੇ।